ਆ ਬਾਬਾ ਜੀ ਦੇ ਦਰ ਤੇ ਬੱਕਰੀਆਂ ਜੀ। ਇਹਨਾਂ ਬੱਕਰੀਆਂ ਨੂੰ ਕਹਿੰਦੇ ਜਾਣੀ ਇਤਿਹਾਸ ਆ ਬਾਬਾ ਜੀ ਦਾ ਵੀ ਆ ਸ਼ੇਰ ਬੱਕਰੀਆਂ ਚਾਰਦਾ ਸੀਗਾ ਜੀ। ਨਾਲ ਆ ਕੁੱਤਾ, ਇਹ ਵੀ ਬਾਬਾ ਜੀ ਦੇ ਨਾਲ ਜਾਣੀ ਕਿ ਬੱਕਰੀਆਂ ਚਾਰਦੇ ਹੁੰਦੇ ਸੀ। ਦੇਖ ਲਓ, ਸ਼ੇਰ ਦਾ ਤਾਂ ਬੱਕਰੀ ਦਾ ਕੋਈ ਮੇਲ ਨਹੀਂ ਹੈਗਾ, ਪਰ ਰੱਬ ਦੇ ਰੰਗ ਦੇਖੋ। ਕਿਉਂ ਹਰਨੇਕ ਸਿੰਘ?
ਵਧੀਆ ਵਧੀਆ।
ਬਾਬਾ ਜੀ ਦੇ ਰੰਗ ਦੇਖੋ ਮੈਂ ਕਿਹਾ।
ਸਹੀ ਗੱਲ। ਬਾਕੀ ਤੇ
ਬਾਕੀ ਇੱਧਰ ਹੀ ਹੋਣੇ ਆ ਮੇਰੇ ਖਿਆਲ। ਇੱਧਰ ਲੰਗਰ, ਚਾਹ ਦਾ ਲੰਗਰ, ਚਾਹ ਦਾ ਲੰਗਰ ਚੱਲ ਰਿਹਾ ਛਕਣਾ।
ਹੂੰ ਹੂੰ
ਹੂੰ ਚਲੋ ਫਿਰ
ਅਗਲੇ ਬਲੌਗ।
ਚਲੋ ਠੀਕ ਹੈ ਜੀ, ਅੱਗੇ ਹੁਣ ਦਰਸ਼ਨ ਕਰਾਣੇ ਤੁਹਾਨੂੰ ਅੱਗੇ ਜਿਹੜੇ ਗੁਰਦੁਆਰਾ ਸਾਹਿਬ ਜਾਂਦੇ ਆ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।